ਵੋਟਾਂ ਲਗਾਤਾਰ ਜਿਹੜੀ ਵੋਟ ਚੱਲ ਰਹੀ ਹੈ, ਤੁਸੀਂ ਵੱਖ-ਵੱਖ ਬੂਥਾਂ ਤੇ ਜਾ ਰਹੇ ਹੋ, ਕਿਸ ਤਰ੍ਹਾਂ ਪੈ ਰਹੀ ਹੈ ਵੋਟਾਂ?
ਦੇਖੋ ਜੀ, ਇਹ ਜਿਹੜਾ ਲੋਕਤੰਤਰ ਦਾ ਇਹ ਬਹੁਤ ਵੱਡਾ ਦਿਨ ਹੈ ਜੀ, ਜਿਹੜਾ ਕਿ ਪ੍ਰਧਾਨ ਮੰਤਰੀ ਜੀ ਦੀ ਚੋਣ ਹੋਣ ਜਾ ਰਹੀ ਹੈ। ਸਾਡੇ ਹਿੰਦੁਸਤਾਨ ਦੀ ਸਾਰੇ ਲੋਕ ਅੱਜ ਇੰਨੀ ਧੁੱਪ ਦੇ ਵਿੱਚ, ਇੰਨੀ ਹੀਟ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਵੋਟ ਪਾਉਣ ਆ ਰਹੇ ਆ ਔਰ ਬਹੁਤ ਉਤਸ਼ਾਹ ਹੈ ਜੀ ਲੋਕਾਂ 'ਚ ਕਿ ਅਸੀਂ ਆਪਣੇ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਜੀ ਅਸੀਂ ਬਣਾਉਣੇ ਆ। ਔਰ ਸਾਨੂੰ ਮੌਕਾ ਮਿਲਿਆ ਜੀ ਇਸ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਔਰ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਹੁਣ ਤੱਕ ਪੰਜਾਹ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ ਔਰ ਸਾਨੂੰ ਸਾਰੇ ਇਲਾਕੇ ਚੋਂ, ਸਾਰੇ ਹਲਕਿਆਂ ਚੋਂ, ਵਿਧਾਨ ਸਭਾ ਦੇ ਚੋਂ ਰਿਪੋਰਟਾਂ ਆ ਰਹੀਆਂ ਕਿ ਉਹ ਲੀਡ ਕਰ ਰਹੇ ਹੈ ਔਰ ਸਾਨੂੰ ਉਮੀਦ ਹੈ ਕਿ ਉਹ ਵੱਡੀ ਜਿੱਤ ਪ੍ਰਾਪਤ ਕਰਨਗੇ ਜੀ।
ਅ, ਨੰਦੀਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਜਿਹੜੇ ਅੱਜ ਵੀ ਹਜੇ ਇਸ ਵਕਤ ਵੀ ਘਰ ਬੈਠੇ ਨੇ?
ਮੈਂ ਸਾਰੇ ਵੋਟਰਾਂ ਨੂੰ ਤੁਹਾਡੇ ਰਾਹੀਂ, ਮੀਡੀਆ ਰਾਹੀਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਆਪਣੀ ਵੋਟ ਦਾ ਜਿਹੜਾ ਅਧਿਕਾਰ ਸਾਨੂੰ ਦਿਆ ਸਰਕਾਰ ਨੇ ਵਿਧਾਨ ਆਪਣੇ ਇਸ ਇਲੈਕਸ਼ਨ ਦਾ, ਤਾਂ ਇਹ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਬਹਾਦਰ ਸਿੰਘ ਜੀ ਨੇ ਦੱਸਿਆ ਵੀ ਹਰ ਹਲਕੇ 'ਤੇ, ਹਰ ਪੰਜਾਬ ਦੇ ਸੁ- ਖੇਤਰ 'ਤੇ ਸਾਨੂੰ ਪਤਾ ਲੱਗ ਰਿਹਾ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਬੜੀ ਲੀਡ ਮਿਲ ਰਹੀ ਹੈ ਔਰ ਬਹੁਤ ਬੜੀ ਜਿੱਤ ਹੋਊਗੀ। ਇਹ ਜਿੱਤ ਸਾਡੀ ਨਹੀਂ ਹੋਊਗੀ, ਇਹ ਪਬਲਿਕ ਦੀ ਜਿੱਤ ਹੈ। ਮੈਂ ਸਾਰਿਆਂ ਨੂੰ ਫਿਰ ਅਪੀਲ ਕਰੂੰਗਾ ਵੀ ਆਪਣੀ ਇੱਕ ਇੱਕ ਵੋਟ ਦਾ ਜ਼ਰੂਰ ਪਾਓ ਔਰ ਸਾਡੇ ਉਮੀਦਵਾਰ ਨੂੰ ਜਿਤਾਓ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ ਰੂੜਾ ਜੀ?
ਮੈਂ ਅਰੁਣ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਕ- ਦੱਖਣੀ ਕੁਰਾਲੀ ਹੈ, ਸਾਡਾ ਅੱਡੇ ਤੋਂ ਲਹਿੰਦਾ ਜਿਹੜਾ ਕੁਰਾਲੀ ਹੈ ਸਾਡਾ ਇੱਧਰ ਵੱਲ ਨੂੰ, ਉੱਧਰ ਜਿਹੜੀ ਪੋਲਿੰਗ ਹੋ ਰਹੀ ਹੈ ਤੀਹ ਪਰਸੈਂਟ ਹੋਈ ਹੈ ਹੁਣ ਤੱਕ, ਜਿਹੜਾ ਅਸੀਂ ਉੱਥੇ ਜਾ ਕੇ ਅਕਾਊਂਟ ਕੀਤੀ ਸੀਗੀ। ਪਰ ਮੈਂ ਸਮਝਦਾ ਜਿਹੜਾ ਸੈਂਟਰਲ ਕੁਰਾਲੀ ਹੈ ਤੁਹਾਡਾ, ਇੱਥੇ ਪੰਜਾਹ ਪਰਸੈਂਟ ਵੋਟ ਹੋ ਰਹੀ ਹੈ। ਪਰ ਅਸੀਂ ਜਿਹੜਾ ਰਿਜ਼ਲਟ ਕੱਢਿਆ ਵੀ ਸਾਡੇ ਏਰੀਆ ਦੇ ਵਿੱਚ ਜਿਹੜੀ ਅ, ਆਮ ਆਦਮੀ ਪਾਰਟੀ ਹੈ, ਇਹ ਵਧੀਆ VOTING ਲੈ ਕੇ ਇੱਥੇ ਜਿਹੜੇ ਭਗਵੰਤ ਮਾਨ ਜੀ ਨੇ, ਅਨਮੋਲ ਗਗਨ ਮਾਨ ਜੀ ਨੇ ਵਰਕ ਕੀਤਾ, ਉਹਦਾ ਬੈਨੀਫਿਟ ਜ਼ਰੂਰ ਮਿਲੇਗਾ ਤੇ ਜਿਹੜੀ ਜਿੱਤ ਹੈ ਉਹ ਯਕੀਨੀ ਹੈ ਜਿਹੜੀ ਮਾਲਵਿੰਦਰ ਸਿੰਘ ਕੰਗ ਸਾਹਿਬ ਦੀ ਹੋਏਗੀ।
ਔਰ।